ਜਿੱਥੇ ਪੰਜਾਬੀ ਦਿਵਸ ਜਾਂ Haryana ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਪੰਜਾਬੀ ਦੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ, ਪੰਜਾਬੀ ਭਾਸ਼ਾ ਨੂੰ ਬਰਕਰਾਰ ਰੱਖਣ ਦੇ ਲਈ Chandigarh ਦੇ ਵਿੱਚ ਅੱਜ ਉਹ ਚਿੰਤਤ ਲੋਕ ਇਕੱਠੇ ਹੋਏ ਨੇ, ਜਿਨ੍ਹਾਂ ਨੇ 1966 ਦਾ ਉਹ ਪੁਨਰਗਠਨ ਦੇਖਿਆ ਅਤੇ ਕਿਵੇਂ Chandigarh ਦੇ ਪਿੰਡਾਂ ਦੇ ਵਿੱਚ, ਜੋ ਜਿੱਥੇ ਪਿੰਡ Punjab ਦੇ ਪਿੰਡ ਸੀਗੇ, ਉੱਥੇ Chandigarh ਸ਼ਹਿਰ ਵਸਿਆ ਅਤੇ ਪੰਜਾਬੀ ਕਿਵੇਂ ਇੱਥੋਂ ਵਿਸਰਦੀ ਗਈ। ਅਤੇ ਇਹ ਤਮਾਮ ਚਿੰਤਕ ਲੋਕ ਅੱਜ ਇੱਥੇ ਖੜੇ ਹੋਏ ਨੇ ਅਤੇ ਅੱਜ ਉਸੇ ਪੰਜਾਬੀ ਦੀ ਹੋਂਦ ਨੂੰ ਦੁਬਾਰੇ ਜਿਉਂਦਾ ਰੱਖਣ ਦੇ ਲਈ ਇਹ ਤਮਾਮ ਚਿੰਤਕ ਲੋਕ ਸੈਕਟਰ 30 ਦੇ ਬਾਬਾ ਮੱਖਣ ਸ਼ਾਹ ਲੁਬਾਣਾ ਭਵਨ ਦੇ ਬਾਹਰ ਇਕੱਠੇ ਹੋਏ ਨੇ। 1966 ਦਾ ਜੋ ਪੁਨਰਗਠਨ ਹੋਇਆ ਸੀ 1 ਨਵੰਬਰ ਨੂੰ, ਉਸ ਤੋਂ ਬਾਅਦ ਕਈ ਲੋਕਾਂ ਦੇ ਵਿੱਚ ਇੱਕ ਚੇਤਨਾ ਸੀ ਕਿ ਪੰਜਾਬੀ ਨੂੰ ਬਰਕਰਾਰ ਰੱਖਿਆ ਜਾਵੇ, ਕਿਸ ਤਰੀਕੇ ਨਾਲ ਪੰਜਾਬੀ ਵਿਸਰੀ ਅਤੇ ਕਿਸ ਪ੍ਰਕਾਰ ਦੇ ਨਾਲ ਵੱਖ-ਵੱਖ ਥਾਵਾਂ ਤੇ ਪੰਜਾਬੀ ਦੀ ਹੋਂਦ ਨੂੰ ਬਣਾਏ ਰੱਖਣ ਦੇ ਲਈ ਪ੍ਰੋਟੈਸਟ ਵੀ ਹੋਏ। ਹਾਲਾਂਕਿ ਪੰਜਾਬੀ ਨੂੰ ਅਗਰ ਦੇਖਿਆ ਜਾਵੇ ਤਾਂ ਭਾਵੇਂ ਚੜ੍ਹਦੇ ਵਾਲੇ ਪਾਸੇ ਜਾਂ ਲਹਿੰਦੇ ਵਾਲੇ ਪਾਸੇ ਲੋਕ ਦੁਬਾਰਾ ਤੋਂ ਜਿਹੜਾ ਜਿਉਂਦਾ ਰੱਖਣ ਦੇ ਲਈ ਪ੍ਰੋਟੈਸਟ ਲਗਾਤਾਰ ਕਰ ਰਹੇ ਨੇ। ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ, ਕਿਤੇ 35 ਅੱਖਰਾਂ ਦੀ, ਅਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਨਾਲ ਲੈ ਕੇ ਆਏ ਨੇ। ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਪਹਿਲਾਂ ਤਾਂ ਭਾਜੀ?
ਸ਼ਰਨਜੀਤ ਸਿੰਘ, ਰੈਪਰ ਕਲਾਂ।
ਭਾਜੀ, ਕੀ ਕਹਿਣਾ ਚਾਹੋਗੇ, ਅੱਜ 1966 ਦਾ ਉਹੀ ਦਿਨ ਆ, 1 ਨਵੰਬਰ ਆ, ਪੁਨਰਗਠਨ ਹੋਇਆ ਸੀ Chandigarh ਦੇ ਵਿੱਚ, ਅੱਜ ਪੰਜਾਬੀ ਉਹ ਇਕੱਠੇ ਹੋਏ ਨੇ ਜਿਹੜੇ ਪੰਜਾਬੀ ਨੂੰ ਜਿਉਂਦਾ ਰੱਖਣਾ ਚਾਹੁੰਦੇ ਨੇ, ਕੀ ਕਹਿਣਾ?
ਬਾਈ ਜੀ, ਲੜਾਈ ਹੈ ਜਿਹੜੀ ਉਹ ਸਾਡੀ ਮਾਂ ਦੀ ਹੈ, ਠੀਕ ਹੈ ਨੀ? ਸਾਤੋਂ ਸਾਡੀ ਮਾਂ ਖੋਹੀ ਜਾ ਰਹੀ ਹੈ, ਉਹ ਵੀ ਜ਼ਬਰਦਸਤੀ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਨੂੰ ਇਹ ਖੋਹਣ ਦੀ ਕੋਸ਼ਿਸ਼ ਕਰ ਰਹੇ ਹੈ, ਉਹ ਫੋਰਨ ਕੰਟਰੀਆਂ 'ਚ ਸਾਰੀ ਜਗ੍ਹਾ ਤੀਸਰੀ ਭਾਸ਼ਾ ਬਣ ਗਈ ਤੇ ਇੱਥੇ ਸਾਡੀ ਮਾਂ ਬੋਲੀ ਸਾਡੇ ਘਰ ਦੇ ਵਿੱਚ ਤੀਸਰੀ ਭਾਸ਼ਾ ਵੀ ਨਹੀਂ ਇਹ ਰੱਖ ਰਹੇ। ਹੁਣ ਇਹਨਾਂ ਨੇ ਜਾ ਕੇ ਬੋਰਡਾਂ ਤੇ ਲਿਖਣੀ ਸ਼ੁਰੂ ਕਰੀ ਹੈ, ਜਦੋਂ ਲੋਕੀ ਲੱਗੇ ਐ ਤੁਰਨ ਕਿ ਹਾਂ ਅਸੀਂ ਆਪਣੀ ਮਾਂ ਨੂੰ ਮਰਨ ਨਹੀਂ ਦੇਣਾ। ਮਾਂ ਤਾਂ ਨਹੀਂ ਸਾਡੀ ਮਰਦੀ, ਲੇਕਿਨ ਅਸੀਂ ਇੱਥੇ ਇਹਨੂੰ ਪੂਰੀ ਕਾਮਯਾਬ ਕਰਾਉਣ ਵਾਸਤੇ ਔਰ ਪ੍ਰਸ਼ਾਸਨਿਕ ਭਾਸ਼ਾ ਦਾ ਦਰਜਾ ਦਿਵਾਉਣ ਵਾਸਤੇ ਉਦੋਂ ਤੱਕ ਲੜਦੇ ਰਹੋਗੇ ਜਦੋਂ ਤੱਕ ਇਹਨੂੰ ਪਹਿਲੀ ਭਾਸ਼ਾ ਦਾ ਦਰਜਾ ਨਹੀਂ ਮਿਲਦਾ।
ਪਿਛਲੇ ਸਾਲ ਵੀ ਇੱਕ ਪ੍ਰੋਟੈਸਟ ਹੋਇਆ ਸੀ, ਪਿਛਲੇ ਸਾਲ ਅਪ੍ਰੈਲ ਮਹੀਨੇ ਦੇ ਵਿੱਚ, ਉਦੋਂ ਵੀ ਇਹੀ ਮੁੱਦਾ ਸੀਗਾ, ਹੁਣ ਵੀ ਉਹੀ ਮੁੱਦਾ ਸਾਲਾਂ ਤੋਂ ਚੱਲਦਾ ਆ ਰਿਹਾ।
ਵੀ ਜੀ, ਮੁੱਦਾ ਹੁਣ ਸਾਡਾ ਤਾਂ ਸਾਡੀ ਮਾਂ ਬੋਲੀ ਤੱਕ ਹੈ ਹੀ ਹੈ। ਜਦੋਂ ਪਹਿਲੇ ਸਾਡੇ ਵੰਡ ਹੋ ਗਈ, 47 ਚ Punjab ਵੰਡਿਆ ਗਿਆ। Punjab ਜਦੋਂ ਯੂਨੀਅਨ ਟੈਰੀਟਰੀ ਬਣਾਈ ਹੈ, ਉਦੋਂ ਫੇਰ ਇਹ Punjab ਇਹ ਵੰਡਿਆ ਗਿਆ, ਹੋਰ ਤਾਂ ਕੁਝ ਵੰਡਿਆ ਹੀ ਨਹੀਂ ਗਿਆ। Haryana ਬਣ ਗਿਆ, ਹਿਮਾਚਲ ਬਣ ਗਿਆ, ਉੱਤਰਾਖੰਡ ਬਣ ਗਿਆ, ਇਹ ਸਾਰਾ Punjab ਹੀ ਵੰਡਿਆ ਜਾ ਰਿਹਾ। ਨੁਕਸਾਨ ਸਾਰਾ ਝੱਲਣ ਵਾਸਤੇ Punjab ਹੈ, ਸਾਡੀ ਮਾਂ ਬੋਲੀ ਹੈਗੀ, ਤੇ ਫਾਇਦਾ ਲੈਣ ਵਾਸਤੇ ਸਾਰਾ ਭਾਰਤ ਹੈਗਾ। ਚੰਗੀ ਗੱਲ ਹੈ, ਅਸੀਂ ਨਾ ਕਿਸੇ ਭਾਸ਼ਾ ਦੇ ਖਿਲਾਫ ਹੈ, ਨਾ ਅਸੀਂ ਕਿਸੇ ਭਾਸ਼ਾ ਦੇ ਖਿਲਾਫ ਬੋਲਦੇ ਹਾਂ, ਲੇਕਿਨ ਸਾਨੂੰ ਸਿਰਫ ਆਪਣੀ ਮਾਂ ਬੋਲੀ ਹੈਗੀ ਆ ਜਿਹੜੀ ਪਹਿਲੇ ਨੰਬਰ ਦੇ ਉੱਤੇ ਚਾਹੀਦੀ ਹੈ, ਕਿਉਂਕਿ ਸਾਡੀ ਮਾਂ ਬੋਲੀ ਹੈ ਜਿਹੜੀ ਇਹ ਹੁਣ ਤੁਸੀਂ ਦੇਖ ਲਓ ਵੀ ਜਿੰਨਾ ਵੱਡਾ Punjab ਦਾ ਇਹਨਾਂ ਨੇ ਕੱਟ ਕੱਟ ਕੇ Punjab ਛੋਟਾ ਜਿਹਾ ਕਰਤਾ, ਲੇਕਿਨ ਮਾਂ ਬੋਲੀਆਂ ਥੋੜ੍ਹੀ ਬਦਲ ਗਈਆਂ। ਇਹ ਖਿੱਤੇ ਦੀ ਭਾਸ਼ਾ, ਇਹ ਕਿਸੇ ਧਰਮ, ਜਾਤ ਜਾਂ ਕਿਸੇ ਹੋਰ ਤਰੀਕੇ ਨਾਲ ਨਹੀਂ ਹੈਗੀ। ਸਾਡੇ ਤਾਂ ਬਾਣੀ ਸਾਰੀ ਪੰਜਾਬੀ ਦੇ ਵਿੱਚ ਹੈ, ਗੁਰਮੁਖੀ ਦੇ ਵਿੱਚ ਹੈ। ਪਾਕਿਸਤਾਨ ਤੱਕ ਦੇ ਵਿੱਚ ਪੰਜਾਬੀ ਕਾਮਯਾਬ ਹੋ ਗਈ ਤੇ ਉੱਥੇ ਸਰਕਾਰਾਂ ਨੇ ਜਾ ਕੇ, ਮੁੱਖ ਮੰਤਰੀ ਨੇ ਉੱਥੇ ਲਾਗੂ ਕਰਾਤੀ। ਸਾਡੇ ਇੱਥੇ, ਸਾਡੇ ਆਪਣੇ Punjab ਦੇ ਵਿੱਚ ਜਾਂ ਤੁਸੀਂ ਦਿਖਾਓ 8 ਯੂਨੀਅਨ ਟੈਰੀਟਰੀਆਂ, ਕਿਸੇ ਦੇ ਵਿੱਚ ਦਿਖਾਓ ਭਾਸ਼ਾ ਉਹਨਾਂ ਦੀ ਅੰਗਰੇਜ਼ੀ ਹੈਗੀ ਹੈ? ਅੰਗਰੇਜ਼ ਦਾ ਇੱਥੋਂ ਕੱਢੇ ਹੈ। ਔਰ Chandigarh ਹੀ ਇੱਕ ਐਸੀ ਯੂਨੀਅਨ ਟੈਰੀਟਰੀ ਹੈਗੀ ਹੈ ਜਿਹਦੇ ਦੇ ਵਿੱਚ ਇਹਨਾਂ ਨੇ ਪਹਿਲੀ ਭਾਸ਼ਾ ਅੰਗਰੇਜ਼ੀ ਬਣਾਤੀ, ਔਰ ਇਹਨਾਂ ਨੂੰ ਆਪ ਨਹੀਂ ਅੰਗਰੇਜ਼ੀ ਨਹੀਂ ਆਉਂਦੀ। ਅਰੇ ਗਲਤ ਸੋਚ ਰਹੇ ਹੈ, ਇਹ ਸੋਚ ਰਹੇ ਕਿ ਪੰਜਾਬੀ ਨੂੰ ਕੱਢ ਦੂੰਗੇ, ਇਹਨਾਂ ਦੀ ਹਿੰਦੀ ਵੀ ਗਾਇਬ ਹੁੰਦੀ ਜਾ ਰਹੀ ਹੈ। ਇਹ ਭੁਲੇਖੇ ਦੇ ਵਿੱਚ ਹੈਗੇ ਹੈ ਕਿ ਪੰਜਾਬੀ ਨੂੰ ਖਤਮ ਕਰ ਦੂੰਗੇ, ਇਹਨਾਂ ਦੀ ਹਿੰਦੀ ਵੀ ਨਾਲ ਦੀ ਨਾਲ ਗਾਇਬ ਜਾ ਰਹੀ ਹੈ।
ਪਰ ਹਿੰਦੀ ਵੀ ਨਾਲ
ਇਹਨਾਂ ਦੀ ਮਾਂ ਬੋਲੀ ਜਿਵੇਂ ਦੀ, ਇਹਨਾਂ ਦੀ ਮਾਂ ਬੋਲੀ ਨੇ ਆ ਕੇ ਅੰਗਰੇਜ਼ੀ ਬਣ ਜਾਣਾ, ਫਿਰ ਇਹ ਭੱਜੇ ਫਿਰੂੰਗੇ, ਇਹਨਾਂ ਦਾ ਇਲਾਜ ਕੋਈ ਨਹੀਂ।
ਬਜ਼ੁਰਗ ਵੀ ਬੈਠੇ ਆ, ਬਜ਼ੁਰਗਾਂ ਤੋਂ ਪੁੱਛ ਲੈਣਾ। ਬਜ਼ੁਰਗੋ, ਕੀ ਨਾਮ ਆ ਪਹਿਲਾਂ?
ਮੇਰਾ ਨਾਮ ਜਸਵੀਰ ਸਿੰਘ ਹੈ, ਰਾਏਪੁਰ ਕਲਾਂ ਤੋਂ।
ਤੁਹਾਨੂੰ ਕਿੰਨਾ ਕੁ ਸਮਾਂ ਇੱਥੇ Chandigarh ਦੇ ਵਿੱਚ ਹੋ ਚੁੱਕਿਆ ਰਹਿੰਦੇ?
ਸਾਡਾ ਜਨਮ ਹੀ Chandigarh ਦਾ ਹੈ।
Chandigarh ਦਾ ਜਾ।
ਹਾਂ, Chandigarh ਦਾ ਜਨਮ ਹੈ, ਇੱਥੇ 8 ਸੈਕਟਰ ਦਾ।
ਅੱਛਾ ਜੀ,
ਤੇ ਇੱਥੋਂ ਸਾਨੂੰ ਗੌਰਮੈਂਟ ਨੇ ਐਕਵਾਇਰ ਕਰਕੇ ਜ਼ਮੀਨ ਇੱਥੇ ਹੀ ਨਾਲ ਹੀ ਰਾਏਪੁਰ ਕਲਾਂ Chandigarh 'ਚ ਹੀ ਲੈ ਲਈ ਸੀਗਾ।
ਅੱਛਾ, ਇੱਥੇ ਦੇ ਦਿੱਤੀ।
ਹਾਂਜੀ,
ਤੁਸੀਂ ਉਹ ਚੀਜ਼ ਵੀ ਦੇਖੀ ਹੋਣੀ ਜਦੋਂ ਪਿੰਡ ਉਜੜੇ ਸੀਗੇ, ਇੱਥੋਂ ਉਜਾੜਾ ਹੋ ਕੇ ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ ਜਗ੍ਹਾਵਾਂ ਦਿੱਤੀਆਂ ਗਈਆਂ ਸੀ, ਉਹ ਸਮਾਂ ਕਿਵੇਂ
ਉਸ ਟਾਈਮ ਅਸੀਂ ਨਿੱਕੇ ਸੀਗਾ, ਥੋੜ੍ਹਾ ਥੋੜ੍ਹਾ ਸਾਨੂੰ ਉਦੋਂ ਦਾ ਗਿਆਨ ਹੈ ਵੀ ਹਾਂ ਸਾਡੇ ਨਾਲ ਕਿਵੇਂ ਲਾਠੀ ਚਾਰਜ ਹੋਏ, ਕਿਵੇਂ ਸਾਡੇ ਪਿੰਡਾਂ ਤੋਂ ਇੱਥੋਂ ਕੋਈ ਫੈਸਿਲਿਟੀ ਨਹੀਂ ਦਿੱਤੀ, ਕੋਈ ਵੀ ਸਾਨੂੰ ਜ਼ਮੀਨਾਂ ਦੇ ਬਦਲੇ ਵੀ ਪੂਰੀ ਜ਼ਮੀਨ ਨਹੀਂ ਦਿੱਤੀ ਇੱਥੋਂ। ਹੁਣ ਹੌਲੀ ਹੌਲੀ ਇਹ ਸਾਡੀ ਜਿਹੜੀ ਮਾਂ ਭਾਸ਼ਾ ਹੈ, ਬੋਲੀ ਪੰਜਾਬੀ, Chandigarh 'ਚੋਂ ਉਹ ਵੀ ਖੋਹ ਰਹੇ ਨੇ, ਤਾਂ ਕਿ ਇਹ ਸਾਡੀ ਜਿਹੜੀ ਇਹ ਮਾਤਰ ਭਾਸ਼ਾ ਹੈ, ਅਸੀਂ ਇਹਨੂੰ ਹਰ ਸਾਲ ਸਾਡਾ ਸੰਘਰਸ਼ ਚੱਲਦਾ ਹੈ ਜੀ ਵੀ ਇਹਨੂੰ ਕਿਸ ਤਰ੍ਹਾਂ ਅਸੀਂ ਇਹ ਲਾਗੂ ਕਰਵਾਉਣਾ ਇੱਥੇ। ਜਿਵੇਂ ਦੂਜੀ ਸਟੇਟਾਂ ਨੇ ਯੂਨੀਅਨ ਟੈਰੀਟਰੀ ਹੈ, ਉੱਥੇ ਦੀ ਜਿਹੜੀ ਮਾਤਰ ਭਾਸ਼ਾ ਉੱਥੇ ਲਾਗੂ ਹੈ, ਲੇਕਿਨ ਇੱਥੇ ਜ਼ੋਰੋ ਜਬਰੀ ਇੰਗਲਿਸ਼ ਲਾਗੂ ਕਰ ਰਹੇ ਨੇ। ਲੇਕਿਨ ਇਹ ਸਾਡਾ ਸੰਘਰਸ਼ ਜਾਰੀ ਹੀ ਰਹੇਗਾ ਜਦੋਂ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ।
ਇਸੇ ਤਰੀਕੇ। ਤੁਸੀਂ ਹੱਥ 'ਚ ਤਖਤੀ ਫੜ ਕੇ ਲੈ ਕੇ ਆਏ ਹੋ, ਵੀਰ ਵੀ ਤਖਤੀ ਫੜ ਕੇ ਲੈ ਕੇ ਆਇਆ। ਕੀ ਲੱਗਦਾ ਗਾ ਕਿ ਜਿਵੇਂ ਜਿਵੇਂ ਵੈਸਟਰਨਾਈਜੇਸ਼ਨ ਆ ਰਿਹਾ ਹੈਗਾ, Punjab ਦੇ ਵਿੱਚੋਂ ਵੀ ਵਿਸਰ ਕੇ ਪੰਜਾਬੀ ਮਾਂ ਬੋਲੀ ਕੈਨੇਡਾ ਤੱਕ ਤਾਂ ਪਹੁੰਚ ਗਈ, ਪਰ ਇੱਥੋਂ ਖਤਮ ਹੋ ਰਹੀ ਹੈ?
ਅਸੀਂ ਇਸ ਜ਼ਰੀਏ ਅਸੀਂ ਜਨਤਾ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਤਾਂ ਕਿ ਜਨਤਾ ਜਾਗ ਜਾਵੇ ਵੀ ਇਹ ਪੰਜਾਬੀ ਭਾਸ਼ਾ ਹੈ, ਇਹ ਵਰਲਡ ਦੀ ਭਾਸ਼ਾ ਹੈ। ਸਾਡੇ ਪੰਜਾਬੀ ਲੋਕ ਬਾਹਰ ਵੀ ਗਏ ਨੇ, ਉੱਥੇ ਵੀ ਇਹ ਚੱਲ ਰਹੀ ਜੇ। ਕੋਈ ਹਿੰਦੂ ਇਹ ਆਪਣਾ Chandigarh ਚੋਂ ਕਿਉਂ ਗਾਇਬ ਕਰ ਰਹੇ ਨੇ ਇਹਨੂੰ? ਸਾਡਾ ਸਮਝ ਨਹੀਂ ਆ ਰਹੀ। ਇੱਥੇ 28 ਪਿੰਡ ਸਾਡੇ ਪੰਜਾਬੀ ਬੋਲਦੇ ਇੱਥੋਂ ਇਹਨਾਂ ਨੇ ਉਠਾਏ, ਜਿਹੜੇ ਪੰਜਾਬੀ ਕਿੱਤੇ ਦੇ ਸੀਗਾ, ਫਿਰ ਪੰਜਾਬੀ ਬੋਲਦਾ ਇਲਾਕਾ ਇਹ, ਇੱਥੇ ਜ਼ਰੂਰ ਪੰਜਾਬੀ ਦੇ ਲਾਗੂ ਹੋਣੀ ਚਾਹੀਦੀ ਜਿਵੇਂ ਦੂਜੀ ਸਟੇਟਾਂ 'ਚ ਹੈ। ਸਾਡੀ ਅਸੀਂ ਕਿਸੇ ਭਾਸ਼ਾ ਨਾਲ ਸਾਡਾ ਕੋਈ ਕਿਸੇ ਤਰ੍ਹਾਂ ਦੀ ਖੁੰਦਕ ਨਹੀਂ, ਕਿਸੇ ਨਾਲ ਉਹ ਨਹੀਂ, ਸਾਰੀ ਭਾਸ਼ਾਵਾਂ ਚੰਗੀਆਂ, ਲੇਕਿਨ ਸਾਡੇ ਕਿੱਤੇ ਦੀ ਜਿਹੜੀ ਮਾਂ ਬੋਲੀ ਦੀ ਭਾਸ਼ਾ ਹੈ Chandigarh 'ਚ ਲਾਗੂ ਹੋਣੀ ਚਾਹੀਦੀ ਹੈ।
ਬਜ਼ੁਰਗੋ, ਤੁਹਾਡਾ ਕੀ ਨਾਮ ਹੈ?
ਗੁਰਮੇਲ ਸਿੰਘ ਹੈ ਜੀ।
ਤੁਸੀਂ 1966 ਦਾ ਉਹ ਦਿਨ ਦੇਖਿਆ ਹੈਗਾ ਜਦੋਂ ਇਹ ਵੰਡਿਆ ਗਿਆ ਸੀਗਾ Chandigarh ਦੇ ਪਿੰਡ ਜਾ ਯਾਦ ਆ ਕੁਛ ਗੱਲਾਂ?
ਛੋਟੇ ਦੇ ਜੀ ਜ਼ਿਆਦਾ। ਹਾਂ, Chandigarh ਦਾ ਹੀ ਮਤਲਬ ਉਹ ਸਾਡਾ ਜਨਮ ਹੈ ਜੀ।
ਹਾਂਜੀ, ਸਾਨੂੰ ਜ਼ਮੀਨ ਵੱਟਾ ਜ਼ਮੀਨ ਦੇ ਦੀ ਜਿਹੜੀ ਸਾਡੀ ਸਾਮਲਾਤ ਸੀ, ਉਹ ਇਹਨਾਂ ਨੇ 17 ਪਿੰਡ ਠਾਲਦੇ ਸ਼ੁਰੂ ਮਾ, ਉਹ ਵੀ ਸਾਮਲਾਤ ਲਗਾ, ਸਾਨੂੰ ਕੁਛ ਨਹੀਂ ਦਿਆ ਜੀ ਇਹਨਾਂ ਨੇ। ਐ ਵੀ ਨਹੀਂ ਲਿਖਿਆ ਵੀ ਜਿੱਥੇ ਤੁਹਾਡੀ ਜ਼ਮੀਨ ਉੱਥੇ ਤੁਹਾਡਾ ਹਿੱਸਾ, ਉਹ ਵੀ ਨਹੀਂ ਲਿਖਿਆ ਜੀ ਇਹਨਾਂ ਨੇ। ਹਾਂਜੀ, ਸਾਡੀ ਗੱਲ ਤਾਂ ਇਹ ਕਰਿਆ ਇਹਨਾਂ ਨੇ।
ਅੱਜ ਇਕੱਠੇ ਹੋਏ ਹੋ, ਅੱਜ ਕਿਹੜਾ ਖਾਸ ਮਕਸਦ ਕਿਹੜਾ?
ਇਹ ਪੰਜਾਬੀ ਬੋਲੀ ਪਿੱਛੇ ਹੀ ਹੈ ਜੀ। ਅਸੀਂ ਪਹਿਲਾਂ ਵੀ ਪੰਜਾਬੀ ਬੋਲਦੇ ਹਾਂ, ਹੁਣ ਵੀ ਅਸੀਂ ਪੰਜਾਬੀ ਮੰਗਦੇ ਹਾਂ। ਹਾਂਜੀ।
ਤਾਂ ਪਿੱਛੇ ਬਜ਼ੁਰਗ, ਇਹ ਤਮਾਮ ਬਜ਼ੁਰਗ ਨੇ। ਅਗਰ ਤਸਵੀਰਾਂ ਦੇ ਵਿੱਚ ਦੇਖੋ ਤਾਂ 1966 ਦਾ ਜੋ ਪੁਨਰਗਠਨ ਹੋਇਆ ਸੀ, ਜਿਸ ਦੇ ਵਿੱਚ ਯੂਟੀ ਬਣਾਈ ਗਈ, ਬਾਅਦ ਦੇ ਵਿੱਚ Punjab ਦੀ ਵੰਡ ਹੋਈ ਅਤੇ ਉਸ ਤੋਂ ਬਾਅਦ ਜਿਹੜਾ Haryana ਵੀ ਉਸ ਦੇ ਵਿੱਚ ਨਿਕਲ ਕੇ ਆਇਆ। ਹਰਦੀਪ ਸਿੰਘ ਬਟਰੇਲਾ ਵੀ ਮੌਜੂਦ ਨੇ। ਬਟਰੇਲਾ ਸਾਹਿਬ, ਤੁਸੀਂ ਤਾਂ Chandigarh ਦੇ ਹੀ ਰਹਿਣ ਵਾਲੇ ਹੋ। Chandigarh ਦੇ ਵਿੱਚ ਤੁਸੀਂ ਕੀ ਉਤਾਰ ਚੜ੍ਹਾਅ ਵੇਖਿਆ? ਪੰਜਾਬੀ ਖਤਮ ਹੋ ਰਹੀ ਆ ਜਾਂ ਪੰਜਾਬੀ ਮੌਜੂਦ ਆ? ਕਿਉਂਕਿ ਅਸੀਂ ਸਾਈਨ ਬੋਰਡਸ ਤੇ ਤਾਂ ਦੇਖਦੇ ਹਾਂ ਕਿ ਪੰਜਾਬੀ ਹੈਗੀ ਆ, ਪਰ ਉਸ ਨੂੰ ਮਾਂ ਬੋਲੀ ਦਾ ਜਾਂ ਪ੍ਰਸ਼ਾਸਨਿਕ ਦਰਜਾ ਹਜੇ ਤੱਕ ਨਹੀਂ।
ਨਹੀਂ, ਪੰਜਾਬੀ ਨਹੀਂ, ਇਹ ਪੰਜਾਬੀਅਤ ਤੇ ਖਤਮ ਕਰਨਾ ਚਾਹੁੰਦੇ ਆ Chandigarh ਚੋਂ। ਅਸਲ 'ਚ ਜਿਹੜਾ ਹੈਗਾ ਇਹ ਪੰਜਾਬੀਅਤ ਨੂੰ ਢਾਹ ਲਾ ਰਹੇ ਆ। ਜੇ ਇਹ ਅਗਰ ਸਾਡੀ ਪੰਜਾਬੀ ਮਾਂ ਬੋਲੀ ਨਹੀਂ ਰਹੂਗੀ ਤਾਂ ਸਾਡੇ ਗ੍ਰੰਥ ਹੈ ਜਿਹੜੇ ਗ੍ਰੰਥ ਸਾਡੇ ਪੰਜਾਬੀ 'ਚ ਨੇ, ਇਹ ਉਹੀ ਕਹਿ ਰਿਹਾ ਵੀ ਇਹ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਜਿਹੜੀ ਲਿਖੀ ਹੋਈ ਬਾਣੀ ਹੈ, ਜਿਹੜੇ ਸਾਡੇ ਸਿਧਾਂਤ ਹੈ, ਉਸ ਤੋਂ ਦੂਰ ਬੱਚਿਆਂ ਨੂੰ ਸਾਡਿਆਂ ਨੂੰ ਦੂਰ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਜੀ। ਔਰ ਜਿਵੇਂ ਕਿ ਤੁਸੀਂ Punjab ਦਾ ਤਾਂ ਸਾਡੀ ਜਿਹੜੀ ਵੰਡ ਦੇ ਟਾਈਮ ਵੀ ਸਾਨੂੰ ਇਹ ਸਹਿਣਾ ਪਿਆ, ਉਸ ਤੋਂ ਬਾਅਦ 66 ਚ ਵੀ ਇੱਥੇ ਵੀ ਜਿਹੜਾ ਹੈਗਾ ਸਾਨੂੰ ਕਈ ਵੱਡੇ ਛੋਟੇ ਭਰਾ ਕਰਕੇ ਵੰਡ ਦਿੱਤੇ, Haryana ਕੱਢਤਾ ਜੀ, ਉਹ ਹਿਮਾਚਲ ਕੱਢਤਾ ਜੀ, ਇਹ ਸਾਰਾ ਮਤਲਬ ਅਖੰਡ ਭਾਰਤ ਦੀ ਗੱਲ ਕਰਦੇ ਕਰਦੇ ਸਾਨੂੰ ਇੰਨੇ ਕੁ 'ਚ ਸਮੇਟ ਕੇ ਰੱਖਤਾ ਜੀ। ਔਰ ਉਹ ਵੀ ਪਾਕਿਸਤਾਨ ਨਾਲ ਲੜਨ ਵਾਸਤੇ, ਉਹ ਤਾਂ ਹੋਰਾਂ ਨਾਲ ਬਾਰਡਰ ਜੋੜ ਦਿੰਦੇ ਨਾ ਪਾਕਿਸਤਾਨ ਵਾਲਾ।
ਪਰ ਬਟਰੇਲਾ ਸਾਹਿਬ, ਹਰ ਸਾਲ ਪ੍ਰੋਟੈਸਟ ਹੁੰਦੇ ਆ, ਹਰ ਸਾਲ 1 ਨਵੰਬਰ ਦਾ ਦਿਨ ਆਉਂਦਾ, ਪ੍ਰੋਟੈਸਟ ਹੁੰਦੇ ਆ। ਕੀ ਲੱਗਦਾ ਕਿ ਪ੍ਰੋਟੈਸਟ ਦਾ ਅਸਰ ਪ੍ਰਸ਼ਾਸਨ ਤੇ ਪੈਂਦਾ ਹੈ?
ਨਹੀਂ, ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਤੇ ਜੇ ਅੱਜ ਬੋਰਡਾਂ ਤੇ ਜਿੰਦੀ ਹੈ, ਪਹਿਲਾਂ ਤਾਂ ਇਹ ਵੀ ਮਾਰਤੀ ਸੀ ਕੁਝ ਕੁ ਸਾਲ ਪਹਿਲਾਂ ਤਾਂ ਅੰਗਰੇਜ਼ੀ ਉਹ ਰਹਿ ਗਈ ਸੀ, ਜੇ ਜਿੰਦੀ ਹੈ ਤਾਂ ਇਹ ਪ੍ਰੋਟੈਸਟਾਂ ਕਰਕੇ ਬਜ਼ੁਰਗਾਂ ਦੀਆਂ ਜਿਹੜੀਆਂ ਹੈਗੀਆਂ, ਇਹ 80-80 ਸਾਲ ਦੇ ਬਜ਼ੁਰਗ ਜਿਹੜੇ ਹੈਗੇ ਪੰਜਾਬੀ ਵਾਸਤੇ ਲੜ ਰਹੇ ਆ। ਅਸੀਂ ਨੌਜਵਾਨ ਇਹਨਾਂ ਦੇ ਜਿਹੜੇ ਇਹਨਾਂ ਨੂੰ ਦੇਖ ਕੇ ਅਸੀਂ ਸਾਡੇ 'ਚ ਤਾਕਤ ਆਉਂਦੀ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਅੱਜ ਇੱਕ Punjab ਦਾ ਜੋ ਪੁਨਰਗਠਨ ਹੋਇਆ ਸੀ 1966 ਦੇ ਵਿੱਚ 1 ਨਵੰਬਰ ਦੇ ਦਿਨ, ਉਸੇ ਦਿਨ ਨੂੰ ਅੱਜ ਪੰਜਾਬੀ ਦੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਦਿਨ ਪੰਜਾਬੀ ਦਿਵਸ ਜ਼ਰੂਰ ਮਨਾਇਆ ਜਾ ਰਿਹਾ, ਪਰ Chandigarh ਦੇ ਵਿੱਚ ਪੰਜਾਬੀ ਦੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਇਹ ਤਮਾਮ ਬਜ਼ੁਰਗ ਉਹ ਇਕੱਠੇ ਹੋਏ ਨੇ, ਜਿਨ੍ਹਾਂ ਨੇ 1966 ਦਾ ਉਹ ਦਿਨ ਦੇਖਿਆ ਅਤੇ ਜਿਨ੍ਹਾਂ ਦੇ ਪਿੰਡ ਜੋ Chandigarh ਦੇ ਵਿੱਚ ਸੀ ਉਹ ਵੀ ਅੱਜ ਇੱਥੇ ਇਕੱਤਰ ਹੋਏ। ਕੈਮਰਾ ਪਰਸਨ ਸੁਨੀਲ ਦੇ ਨਾਲ ਮੈਂ Daljit Singh, living India news, Chandigarh.